ਹੁਣ ਇੱਥੇ ਮਹਾਰਾਜ ਕਹਿੰਦੇ ਨੇ ਸਭ ਬਿਧ ਖੋਈ ਲੋਭ ਸੁਆਨ। ਕਹਿੰਦੇ ਸਾਰੀਆਂ ਵਿਧੀਆਂ ਤੇ ਪਾਣੀ ਫੇਰਤਾ, ਜਿਹੜਾ ਤੇਰੇ ਅੰਦਰ ਹੰਕਾਰ ਆ ਨਾ, ਉਹ ਕੁੱਤੇ ਵਰਗਾ ਬੈਠਾ ਹੰਕਾਰ ਆ ਨਾ, ਕੂਕਰ ਦਾ ਰੂਪ ਦੱਸਿਆ ਮਹਾਰਾਜ ਨੇ। ਜਿਵੇਂ ਵੱਡੇ ਤੋਂ ਧਨੀ ਤੋਂ ਧਨੀ ਬੰਦਾ, ਦੌਲਤ ਵਾਲਾ ਬੰਦਾ ਛੋਟੀਆਂ ਛੋਟੀਆਂ ਚੀਜ਼ਾਂ ਤੇ ਮਨ ਡੁਲਾ ਲੈਂਦਾ। ਜਿਵੇਂ ਕੂਕਰ ਆ, ਚੰਗੇ ਤੋਂ ਚੰਗਾ ਭੋਜਨ ਖਾਂਦਾ ਹੋਵੇ, ਕੋਈ ਬੁਰਕੀ ਕਹਿ ਕੇ ਬਸ਼ਕਰ ਮਾਰਦੇ, ਉਧਰ ਹੀ ਪੂਛ ਹਿਲਾ ਕੇ ਤੁਰ ਪੈਣਾ। ਐਵੇਂ ਹੀ ਕਹਿੰਦੇ ਹੇ ਜੀਵ, ਜਿਹੜੇ ਤੇਰੇ ਅੰਦਰ ਲੋਭ ਵਾਲਾ ਕੁੱਤਾ ਬੈਠਾ ਨਾ, ਉਹਨੇ ਤੇਰੇ ਸਾਰੇ ਜੀਵਨ ਰੂਪੀ ਕਰਮਾਂ ਨੂੰ ਖੇਹ ਕਰਤਾ, ਸਾਰਾ ਜੀਵਨ ਖਰਾਬ ਕਰਤਾ। ਤੇਰੇ ਜੀਵਨ ਦੇ ਵਿੱਚ ਜਿੰਨੀਆਂ ਬਖਸ਼ਿਸ਼ਾਂ ਮਿਲੀਆਂ, ਤੇਰੇ ਲੋਭ ਨੇ ਖਾ ਲਿਆ ਤੈਨੂੰ। ਇਸ ਤਰ੍ਹਾਂ ਗੁਰੂ ਮਹਾਰਾਜ ਨਾਲੇ ਤਾਂ ਸਾਨੂੰ ਪਦਾਰਥਾਂ ਦੇ ਨਾਲ ਸਮਝਾ ਰਹੇ ਆ, ਪਰ ਨਾਲ ਦੱਸਦੇ ਆ ਵੀ ਤੇਰਾ ਹਜੇ ਮਨ ਨਹੀਂ ਭਰਿਆ, ਹਜੇ ਤੇਰਾ ਲੋਭ ਘਟਿਆ ਨਹੀਂ। ਦੂਜੇ ਦਾ ਧਨ ਦੇਖ ਕੇ, ਦੌਲਤ ਦੇਖ ਕੇ, ਦੂਜੇ ਦੇ ਸੁੱਖ ਸਾਧਨ ਦੇਖ ਕੇ ਫੇਰ ਤੇਰੇ ਅੰਦਰ ਕਹਿੰਦੇ ਲੋਭ ਵਾਲਾ ਕੂਕਰ ਜਾਗ ਪੈਂਦਾ, ਫੇਰ ਤੇਰੀ ਇੱਛਾ ਹੋਰ ਵੱਧ ਜਾਂਦੀ ਆ। ਇਸ ਤਰ੍ਹਾਂ ਹੇ ਜੀਵ, ਉਹਦਾ ਸ਼ੁਕਰੀਆ ਅਦਾ ਕਰ, ਸਭ ਨੂੰ ਦੇਣ ਵਾਲਾ ਦਾਤਾ ਹੈ, ਪਰ ਬਖਸ਼ਿਸ਼ਾਂ ਵਾਲਾ। ਤੇ ਜਦੋਂ ਅਸੀਂ ਦੂਜੇ ਦੀ ਧਨ ਦੌਲਤ ਜਾਂ ਦੂਜੇ ਦੀਆਂ ਖੁਸ਼ੀਆਂ, ਦੂਜੇ ਦੇ ਸੁੱਖ ਸਾਧਨ ਦੇਖ ਦੇਖ ਕੇ ਮਨ ਦੇ ਵਿੱਚ ਲੋਭ ਆਉਂਦਾ ਵੀ ਆਹ ਮੇਰੇ ਕੋਲੇ ਹੋਵੇ, ਫਿਰ ਮਹਾਰਾਜ ਕਹਿੰਦੇ ਸਾਰੇ ਦਾ ਸਾਰਾ ਤੇਰਾ ਫਿਰ ਉਹ ਉੱਥੇ ਹੀ ਚਲਿਆ ਗਿਆ। ਹੇ ਜੀਵ, ਜ਼ਿੰਦਗੀ ਦੇ ਸੱਚ ਦੇ ਮਾਰਗ ਤੇ ਚੱਲ। ਇਸ ਤਰ੍ਹਾਂ ਪਾਤਸ਼ਾਹ ਸਮਝਾਉਂਦੇ ਆ, ਜ਼ਿੰਦਗੀ ਦੇ ਭੇਦ ਆ, ਬਖਸ਼ਿਸ਼ਾਂ ਬਾਰੇ ਵੀ ਦੱਸੀ ਜਾਂਦੇ ਆ, ਮਾਇਆ ਦਾ ਚੱਕਰ ਵੀ ਸਮਝਾਈ ਜਾਂਦੇ ਆ, ਲੋਭ ਵਿਸ਼ਿਆਂ ਬਕਾਰਾਂ ਦਾ ਵੀ ਨਾਲ ਵਰਣਨ ਕਰ ਰਹੇ ਆ। ਕਦੇ ਮਹਾਰਾਜ ਨੇ ਹੰਕਾਰ ਦਾ ਵਰਣਨ ਕਰਿਆ, ਗੁਮਾਨ ਦਾ ਵਰਣਨ ਕਰਿਆ ਔਰ ਲੋਭ ਦਾ ਜ਼ਿਕਰ ਕਰਿਆ।